ਬਹੁਤ ਹੀ ਦੁਖਦਾਈ ਖਬਰ ਤੁਹਾਡੇ ਸਾਰਿਆਂ ਨਾਲ ਸਾਂਝਾ ਕਰ ਰਹੇ ਹਾਂ। ਪੰਜਾਬੀ ਗਾਇਕ rajvir jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। 27 ਸਤੰਬਰ ਨੂੰ rajvir jawanda ਦਾ ਐਕਸੀਡੈਂਟ ਹੁੰਦਾ ਹੈ। ਉਸ ਤੋਂ ਬਾਅਦ ਹੀ ਉਹ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਸਨ ਤੇ ਅੱਜ ਇਸ ਦੁਨੀਆ ਨੂੰ ਉਹਨਾਂ ਨੇ ਅਲਵਿਦਾ ਕਹਿ ਦਿੱਤਾ। ਜਦੋਂ rajvir jawanda ਨੂੰ ਹਸਪਤਾਲ 27 ਸਤੰਬਰ ਨੂੰ ਦਾਖਲ ਕਰਵਾਇਆ ਗਿਆ ਸੀ ਤੇ ਡਾਕਟਰਾਂ ਵੱਲੋਂ ਬ੍ਰੇਨ ਡੈੱਡ ਕਿਹਾ ਗਿਆ ਸੀ। ਗਰਦਨ ਦੇ ਮਣਕੇ ਟੁੱਟੇ ਸਨ, ਸਿਰ ਦੇ ਵਿੱਚ ਆਕਸੀਜਨ ਨਾ ਜਾਣ ਕਰਕੇ rajvir jawanda ਦੀ ਹਾਲਤ ਹੋਈ ਸੀ। rajvir jawanda ਬਾਈਕ ਤੇ ਆਪਣੇ ਦੋਸਤਾਂ ਦੇ ਨਾਲ ਹਿਮਾਚਲ ਘੁੰਮਣ ਜਾ ਰਹੇ ਸੀ ਤੇ ਬੱਦੀ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਇਆ ਤੇ ਜੇਰੇ ਇਲਾਜ ਹੀ ਚੱਲ ਰਹੇ ਸਨ ਤੇ ਅੱਜ 12ਵਾਂ ਦਿਨ ਸੀ ਹਸਪਤਾਲ ਵਿੱਚ ਦਾਖਲ ਹੋਏ rajvir jawanda ਨੂੰ ਤੇ ਹੁਣ rajvir jawanda ਸਾਡੇ ਸਾਰਿਆਂ ਵਿਚਕਾਰ ਨਹੀਂ ਰਹੇ। ਜ਼ਿੰਦਗੀ ਦੀ ਬਾਜ਼ੀ ਹਾਰ ਗਿਆ। ਅਰਦਾਸਾਂ ਵੀ ਕੰਮ ਨਹੀਂ ਆਈਆਂ। ਜਿਸ ਚਮਤਕਾਰ ਦੀ ਅਸੀਂ ਸਾਰੇ ਉਡੀਕ ਕਰ ਰਹੇ ਸੀ, ਉਹ ਚਮਤਕਾਰ ਵੀ ਨਹੀਂ ਹੋਇਆ। ਬਹੁਤ ਹੀ ਛੋਟੀ ਉਮਰ rajvir jawanda ਦੀ ਤੇ ਬਹੁਤ ਵੱਡਾ ਨਾਮ ਉਹਨਾਂ ਨੇ ਕਮਾਇਆ। ਕਿਸੇ ਨੇ ਵੀ ਨਹੀਂ ਸੋਚਿਆ ਸੀ ਕਿ 27 ਸਤੰਬਰ ਨੂੰ ਸਾਨੂੰ ਇਹ ਖਬਰ ਮਿਲੂਗੀ ਕਿ rajvir jawanda ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ ਤੇ ਅੱਜ 8 ਅਕਤੂਬਰ ਨੂੰ ਅਸੀਂ ਇਹ ਸੁਣਾਂਗੇ ਕਿ ਰਾਜਵੀਰ ਇਸ ਦੁਨੀਆ ਵਿੱਚ ਨਹੀਂ ਰਹੇ। ਕਲਾਕਾਰ ਦੀ ਜ਼ਿੰਦਗੀ ਲੋਕਾਂ ਦੀ ਜ਼ਿੰਦਗੀ ਹੁੰਦੀ ਹੈ, ਉਹ ਲੋਕਾਂ ਦੇ ਦਿਨਾਂ ਢੰਗਾਂ ਦੇ ਵਿੱਚ ਰੰਗ ਭਰ ਦਿੰਦਾ ਹੈ, ਪਰ ਕਲਾਕਾਰ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਗੁਜ਼ਰਦਾ ਹੈ, ਉਹਦੇ ਪਰਿਵਾਰ ਦੇ ਉੱਪਰ ਕੀ ਕੀ ਚੀਜ਼ਾਂ ਬੀਤਦੀਆਂ ਨੇ, ਉਹ ਤੇ ਕਦੀ ਕੋਈ ਗੱਲ ਹੀ ਨਹੀਂ ਕਰਦਾ। ਤੇ rajvir jawanda ਦੇ ਪਰਿਵਾਰ ਨੇ ਪੂਰਾ ਹੌਸਲਾ ਰੱਖਿਆ ਹੋਇਆ ਸੀ। ਰਾਜਵੀਰ ਦੇ ਮਾਤਾ ਬਾਰੇ ਸਾਰੇ ਹਸਪਤਾਲ 'ਚ ਜਿਹੜੇ ਕਲਾਕਾਰ ਆ ਕੇ ਬਾਹਰ ਦੱਸਦੇ ਸੀ, ਉਹ ਇਹ ਕਹਿੰਦੇ ਸੀਗੇ ਕਿ ਮਾਤਾ ਪੂਰੇ ਹੌਸਲੇ 'ਚ ਹੈ, ਰੱਬ ਤੇ ਅਟੁੱਟ ਵਿਸ਼ਵਾਸ ਆ। ਪਰ ਅੱਜ ਉਸ ਮਾਂ ਦਾ ਵਿਸ਼ਵਾਸ ਵੀ ਟੁੱਟ ਗਿਆ। ਆਪਣੇ ਪੁੱਤ ਨੂੰ ਇਸ ਤਰੀਕੇ ਦੇ ਨਾਲ ਅੱਖਾਂ ਸਾਹਮਣੇ ਤੋਰਨਾ ਕੋਈ ਛੋਟੀ ਗੱਲ ਨਹੀਂ। rajvir jawanda ਦੇ ਪਿਤਾ ਦਾ ਵੀ ਕੁਝ ਚਿਰ ਪਹਿਲਾਂ ਹੀ ਦੇਹਾਂਤ ਹੋਇਆ ਸੀ। ਇਕੱਲੇ ਇਕੱਲੇ ਪੁੱਤਰ ਸਨ ਉਹ ਆਪਣੇ ਘਰਦਿਆਂ ਦੇ ਤੇ ਰਾਜਵੀਰ ਦੇ ਦੋ ਛੋਟੇ ਛੋਟੇ ਬੱਚੇ ਨੇ ਤੇ ਹੁਣ rajvir jawanda ਸਾਡੇ ਵਿਚਕਾਰ ਨਹੀਂ ਨੇ। ਇਹ ਘਾਟਾ ਸਿਰਫ ਇੰਡਸਟਰੀ ਦਾ ਨਹੀਂ ਹੈ, ਪੂਰੇ ਸਾਡੀ ਸੁਸਾਇਟੀ ਦਾ ਘਾਟਾ ਆ, ਕਿਉਂਕਿ rajvir jawanda ਨੇ ਹਮੇਸ਼ਾ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਆਪਣੇ ਗੀਤਾਂ ਰਾਹੀਂ ਰਾਜ ਕੀਤਾ, ਆਪਣੀ ਚੰਗੀ ਸ਼ਖਸੀਅਤ ਕਰਕੇ ਰਾਜ ਕੀਤਾ। ਚੰਗੇ ਸੰਸਕਾਰਾਂ ਦੇ ਧਨੀ rajvir jawanda ਜਦੋਂ ਵੀ ਸਟੇਜ ਦੇ ਉੱਪਰ ਕੁਰਤਾ ਚਾਦਰਾ ਪਾ ਚੜ੍ਹਦੇ ਸਨ ਤੇ ਇੱਦਾਂ ਲੱਗਦਾ ਸੀ ਪੂਰਾ ਪੰਜਾਬ ਉਹਨਾਂ ਨਾਲ ਸਟੇਜ ਤੇ ਖੜ੍ਹ ਗਿਆ। ਉਹਨਾਂ ਨੇ ਹਮੇਸ਼ਾ ਆਪਣੇ ਗੀਤਾਂ ਦੇ ਵਿੱਚ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕੀਤਾ, ਇੱਕ ਸਹਿਜਤਾ ਬਣਾਈ ਰੱਖੀ, ਆਪਣੇ ਕਲਚਰ ਨੂੰ ਅੱਗੇ ਲੈ ਕੇ ਜਾਣ ਦੀ ਉਹਨਾਂ ਦੀ ਸੋਚ ਜਿਹੜੀ ਸੀ ਹਮੇਸ਼ਾ ਉਹਨਾਂ ਦੇ ਗੀਤਾਂ ਵਿੱਚ ਨਜ਼ਰ ਵੀ ਆਈ। ਇੱਕ ਐਸੇ ਫਨਕਾਰ ਨੂੰ ਅੱਜ ਅਸੀਂ ਖੋ ਬੈਠੇ ਹਾਂ। ਰਾਜਵੀਰ ਫਿਜ਼ੀਕਲੀ ਭਾਵੇਂ ਸਾਡੇ ਸਾਰਿਆਂ ਵਿਚਕਾਰ ਨਹੀਂ ਰਹਿਣਗੇ, ਪਰ ਉਹਨਾਂ ਦੇ ਗਾਏ ਗੀਤ ਅਮਰ ਨੇ। ਇੱਕ ਇੰਟਰਵਿਊ ਦੇ ਵਿੱਚ rajvir jawanda ਨੇ ਕਿਹਾ ਸੀ, ਮੇਰੀ ਇੱਕ ਖੁਆਇਸ਼ ਆ ਕਿ ਮੈਂ ਇੱਕ ਗੀਤ ਐਸਾ ਗਾਵਾਂ ਜਿਹੜਾ ਅਮਰ ਹੋ ਜਾਏ। ਤੇ ਰਾਜਵੀਰ, ਤੁਸੀਂ ਤਾਂ ਇੱਕ ਗੀਤ ਨਹੀਂ, ਤੁਸੀਂ ਤੇ ਅਨੇਕਾਂ ਗੀਤ ਐਸੇ ਗਾ ਦਿੱਤੇ ਜਿਹਦੇ ਵਿੱਚ ਧੀਆਂ ਜੰਮੇ ਨਾਲ ਦੇ, ਜੋ ਕਿ ਤੁਹਾਨੂੰ ਅਮਰ ਕਰ ਗਏ। ਤੁਹਾਡੇ ਗੀਤ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਤੁਹਾਡੀ ਯਾਦ ਨੂੰ ਬਰਕਰਾਰ ਰੱਖਣਗੇ, ਪਰ ਇਹ ਘਾਟਾ ਸੱਚ ਦੇ ਵਿੱਚ ਕਦੇ ਵੀ ਪੂਰਾ ਨਹੀਂ ਹੋ ਸਕਦਾ।